ਅਸੀਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਸਰਕਾਰ ਤੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਡਾ ਹੜ੍ਹ ਪੀੜਤ ਏਰੀਆ ਵਾ, ਝੋਨਾ ਬਹੁਤ ਮਰ ਗਿਆ ਮੰਡ ਦੇ ਵਿੱਚ ਸਾਰਾ ਏਰੀਆ 'ਚ। ਜਿਹੜੀਆਂ ਖਾਦ ਦੇ ਨਾਲ ਸਾਨੂੰ ਕੰਮ ਅਸੀਂ ਖਾਦ ਦਾ ਕਰਦੇ ਹਾਂ, ਸਾਨੂੰ ਅੱਗੇ ਖਾਦ ਦੇ ਨਾਲ ਬਹੁਤ ਸਮਾਨ ਜ਼ਿਆਦਾ ਆਉਂਦਾ, ਡਾਇਆ ਨਾਲ, ਯੂਰੀਆ ਨਾਲ। ਪਰ ਹੁਣ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਐਗਰੀਕਲਚਰ ਮਹਿਕਮਾ ਸਾਨੂੰ ਇਹ ਸਮਾਨ ਤੋਂ ਬਿਨਾਂ ਖਾਦ ਦਵਾਈ ਖਾਦ ਦਾ ਪ੍ਰਬੰਧ ਕੀਤਾ ਜਾਵੇ। ਸਾਡੇ ਮੰਡ 'ਚ ਝੋਨਾ ਬਹੁਤ ਮਰ ਗਿਆ। ਅਸੀਂ ਜ਼ਿਮੀਂਦਾਰਾਂ ਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਵੀ ਇਹਨਾਂ ਨਾਲ ਹੋਰ ਸਮਾਨ ਦਿੱਤਾ ਜਾਵੇ। ਅੱਗੇ ਅਸੀਂ ਬਹੁਤ ਦੇਰ ਝੱਲਾਂ ਝੱਲ ਲਈਆਂ ਵਾ, ਪਰ ਹੁਣ ਸਾਡੇ ਵੱਸੋਂ ਬਾਹਰ ਆ, ਹੁਣ ਸਾਡੇ ਹੱਥ ਖੜੇ ਆ। ਅਸੀਂ ਖਾਦ ਬਗੈਰ ਸਮਾਨ ਤੋਂ ਲੈਣੀ ਆ ਤੇ ਬਗੈਰ ਸਮਾਨ ਤੋਂ ਵੇਚਣੀ ਆ। ਅਸੀਂ ਨਾ ਸਮਾਨ ਕੋਈ ਲੈਣਾ ਖਾਦ ਨਾਲ ਤੇ ਨਾ ਹੀ ਕਿਸੇ ਨੂੰ ਜ਼ਿਮੀਂਦਾਰ ਨੂੰ ਦੇਣਾ ਵਾ। ਇਹ ਸਾਡੀ ਮਿੰਨਤ ਆ ਖੇਤੀਬਾੜੀ ਮਹਿਕਮੇ ਨੂੰ, ਸਾਡਾ ਇੰਤਜ਼ਾਮ ਕਰਾਇਆ ਜਾਵੇ। ਸਾਰੇ ਦੁਕਾਨਦਾਰਾਂ ਨੂੰ ਜਦੋਂ ਰੈਕ ਲੱਗਦਾ ਵਾ ਖਾਦ ਦਾ ਪ੍ਰਬੰਧ ਕਰਾਇਆ ਜਾਵੇ। ਖਾਦ ਨਹੀਂ ਵੇਚਾਂਗੇ, ਅਸੀਂ ਆਪਣੀ ਦੁਕਾਨਾਂ ਦੀਆਂ ਚਾਬੀਆਂ ਖੇਤੀਬਾੜੀ ਦਫ਼ਤਰ ਦੇ ਕੇ ਆਵਾਂਗੇ ਵੀ ਅਸੀਂ ਕੰਮ ਨਹੀਂ ਕਰਨਾ। ਇਹ ਦੋ ਸਾਲ ਲਗਾਤਾਰ ਹੋ ਗਏ, ਲਗਾਤਾਰ ਦੋ ਤਿੰਨ ਸਾਲ ਤੋਂ ਸਾਨੂੰ ਇਹ ਧੱਕਾ ਲੱਗ ਰਿਹਾ। ਅੱਗੇ ਸਾਨੂੰ ਬਗੈਰ ਸਮਾਨ ਤੋਂ ਵੀ ਮਿਲਦਾ ਰਿਹਾ, ਤਿੰਨ ਕੁ ਸਾਲ ਪਹਿਲੋਂ ਵਿੱਚ ਵਿੱਚ ਰੈਕ ਲੱਗਦੇ ਰਹੇ, ਉਹ ਬਗੈਰ ਸਮਾਨ ਤੋਂ ਵੀ ਦਿੰਦੇ ਰਹੇ, ਪਰ ਦੋ ਸਾਲ ਲਗਾਤਾਰ ਹੋ ਗਿਆ ਸਾਨੂੰ ਹਰੇਕ ਗੱਡੀ ਦੇ ਨਾਲ ਕੋਈ ਨਾ ਕੋਈ ਸਮਾਨ ਯੂਰੀਆ ਨਾਲ ਲੱਖ ਬੇਲੋੜਾ ਸਮਾਨ ਦਿੰਦੇ ਆ, ਜਿਹੜਾ ਸਾਡੇ ਕਿਤੇ ਵਰਤੋਂ ਨਹੀਂ ਆਉਂਦਾ, ਸਾਡੇ ਅੰਦਰ ਧਾਂਕਾਂ ਲੱਗ ਜਾਂਦੀਆਂ ਵਾ, ਵਿਕਦਾ ਨਹੀਂ ਹੈਗਾ। ਹੁਣ ਜਿਹੜੀ ਸਮੱਸਿਆ ਹੋਰ ਵੱਧ ਗਈ ਆ, ਡਾਇਆ ਦੇ ਨਾਲ ਇੱਕ ਬੋਰਾ ਡਾਏ ਦੇ ਨਾਲ ਹਜ਼ਾਰ ਰੁਪਏ ਦਾ ਸਮਾਨ ਕੋਈ ਸੁਣਾਉਂਦਾ ਬੋਰੇ ਦਾ, ਕੋਈ ਅੱਠ ਸੌ ਰੁਪਏ ਦਾ ਸਮਾਨ ਸੁਣਾਉਂਦਾ ਬੋਰੇ ਦਾ, ਕੋਈ ਨੌ ਸੌ ਰੁਪਏ ਦਾ ਸਮਾਨ ਸੁਣਾਉਂਦਾ। ਸਾਡੇ ਹੱਥ ਖੜੇ ਹੋ ਗਏ ਆ, ਅਸੀਂ ਨਹੀਂ ਇਹ ਕੰਮ ਕਰਨਾ। ਸਾਨੂੰ ਖਾਦ ਖੇਤੀਬਾੜੀ ਮਹਿਕਮਾ ਬਗੈਰ ਸਮਾਨ ਤੋਂ ਦਵਾਊਗਾ ਤੇ ਅਸੀਂ ਵੇਚਾਂਗੇ, ਨਹੀਂ ਤੇ ਨਹੀਂ ਵੇਚਾਂਗੇ।
ਬਹੁਤ ਦੁੱਖ ਦੀ ਗੱਲ ਹੈ, ਇੱਕ ਤਾਂ ਕਿਸਾਨ ਹੜ੍ਹਾਂ ਦੇ ਨਾਲ ਮਰਿਆ ਪਿਆ, ਦੂਸਰਾ ਕਿ ਜਿਹੜੇ ਵੱਡੇ ਜਿਹੜੇ distributor ਆ, ਇਹ ਕਿਸਾਨਾਂ ਨੂੰ ਜਿਹੜੀਆਂ ਦਵਾਈਆਂ ਸਪਲਾਈ ਕਰਦੇ ਆ ਜਾਂ ਖਾਦਾਂ ਡੀਏਪੀ, ਯੂਰੀਆ ਜਾਂ ਹੋਰ, ਉਹਨਾਂ ਦੇ ਨਾਲ ਨਾਲ ਕੁਝ ਇਹੋ ਜਿਹੇ ਪੈਕੇਜ ਉਹਨਾਂ ਨੂੰ ਦੇ ਦਿੰਦੇ ਆ ਕਿ ਇਹ ਜੇ ਡੀਏਪੀ ਤਾਂ ਮਿਲੂਗੀ ਜੇ ਇਹ ਨਾਲ ਪੈਕੇਜ ਲਓਗੇ, ਜਿਹਦੇ ਨਾਲ ਕੋਈ ਹੋਰ ਨੈਨੋ ਖਾਦ ਦੀ ਵੀ ਗੱਲ ਕਰਦੇ ਆ ਜਾਂ ਹੋਰ ਵੀ ਕੁਝ ਕਈ ਕੁਝ ਉਹਨਾਂ ਦੇ ਨਾਲ ਉਹ ਜੋੜ ਦਿੰਦੇ ਆ ਕਿ ਜੇ ਤੁਸੀਂ ਇਹ ਡੀਏ ਵੀ ਡੀਏਪੀ ਲੈਣੀ ਆ ਜਾਂ ਯੂਰੀਆ ਲੈਣੀ ਆ ਤੇ ਇਹਦੇ ਨਾਲ ਤੁਹਾਨੂੰ ਇੰਨਾ ਸਮਾਨ ਲੈਣਾ ਪਊਗਾ। ਬੜੇ ਦੁੱਖ ਦੀ ਗੱਲ ਆ ਕਿ ਇਹੋ ਜਿਹਾ ਜਿਹੜਾ ਹੈਗਾ ਇਹ ਕਿਹੜਾ ਜਿਹੜਾ ਹੈ ਨਵਾਂ ਫਾਰਮੂਲਾ ਸ਼ੁਰੂ ਕਰ ਦਿੱਤਾ ਕਿ ਜੋ ਕਿਸਾਨ ਨੂੰ ਚਾਹੀਦਾ ਉਹ ਲਊਗਾ, ਉਹ ਬੇਲੋੜੀਆਂ ਖਾਦਾਂ, ਬੇਲੋੜੀਆਂ ਦਵਾਈਆਂ ਜਿਹੜੀਆਂ ਨਹੀਂ ਪੈਣੀਆਂ ਉਹ ਕਿਉਂ ਲਊਗਾ? ਸੋ ਇਸ ਵਾਸਤੇ ਬੜੀ ਦੁੱਖ ਦੀ ਗੱਲ ਆ। ਅਸੀਂ ਇਹਦਾ ਹੁਣੇ ਕੰਪਲੇਂਟ ਕਰਦੇ ਹਾਂ, ਡੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਕਿ ਇਹੋ ਜਿਹਾ ਜਿਹੜਾ ਹੈਗਾ ਕਿਸੇ ਵੀ, ਕਿਉਂਕਿ ਜਿਹੜੇ ਛੋਟੇ distributor ਜਿਹੜੇ ਵੱਡਿਆਂ ਕੋਲ ਲੈਂਦੇ ਆ ਉਹਨਾਂ ਦੀ ਡੀਲਿੰਗ ਸਿੱਧੀ ਕਿਸਾਨਾਂ ਨਾਲ ਹੁੰਦੀ ਹੈ। ਹੁਣ ਕਿਸਾਨ ਤਾਂ ਪਹਿਲਾਂ ਹੀ ਕਹਿੰਦਾ ਵਾ ਵੀ ਮੈਨੂੰ ਇਹਦੀ ਲੋੜ ਹੀ ਨਹੀਂ, ਮੈਂ ਮਰਿਆ ਪਿਆ। ਜੇ ਹੁਣ ਉੱਪਰੋਂ ਉਹ ਨਾਲ ਦੇ ਜਾਂਦੇ ਆ ਤੇ ਉਹ ਜਿਹੜਾ distributor ਜਿਹੜਾ ਹੈਗਾ ਉਹ ਉਹਨੂੰ ਘਾਟਾ ਪੈਂਦਾ, ਉਹਦੇ ਉਹ ਜਿਹੜੀਆਂ ਚੀਜ਼ਾਂ ਪਈਆਂ ਰਹਿੰਦੀਆਂ। ਸੋ ਇਹ ਬਿਲਕੁਲ ਗਲਤ ਆ, ਇਹ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਬਿਲਕੁਲ ਅਸੀਂ ਰੋਕਾਂਗੇ।